ਬਿਲਕੁਲ ਸਪਸ਼ਟ ਹੈ ਕਿ ਜੋ ਸਟੇਟ ਦਾ ਜ਼ਬਰ ਹੈ, ਜੋ ਭਾਰਤੀ ਹਕੂਮਤ ਦਾ ਜ਼ਬਰ ਹੈ, ਤੇ ਉਹਦੇ ਨਾਲ ਜਿਹੜੀ ਪੰਜਾਬ ਦੀ ਹਕੂਮਤ ਆ, ਪੰਜਾਬ ਦੀ ਸਰਕਾਰ ਹੈ, ਇਹ ਵੀ ਨਾਲ ਰਲੀ ਹੋਈ ਹੈ। ਅੱਜ ਛੇਵਾਂ ਦਿਨ ਹੋ ਗਿਆ, ਉਸ ਨੌਜਵਾਨ ਦੀ ਲਾਸ਼ ਹੈ ਜਿਹੜੀ ਪੁਲਿਸ ਦੇ ਪਹਿਰੇ ਹੇਠ ਪਟਿਆਲੇ ਪਈ ਹੈ। ਛੇ ਦਿਨ ਲੰਘ ਜਾਣ, ਗੋਲੀ ਨਾਲ ਮੌਤ ਹੋਈ ਹੈ, ਇਹ ਵੀ ਸਪਸ਼ਟ ਹੋ ਗਿਆ, ਪੰਜਾਬ ਦੀ ਹੱਦ 'ਚ ਹੋਈ ਹੈ, ਪਰ ਹਾਲੇ ਤੱਕ ਮੁਕੱਦਮਾ ਕੋਈ ਐਫ ਆਈ ਆਰ ਦਰਜ ਨਹੀਂ ਹੋਈ। ਜਦੋਂ ਕਿ ਕਾਨੂੰਨ ਕਹਿੰਦਾ ਹੈ ਕਿ ਜਦੋਂ ਕੋਈ ਦਰਖਾਸਤ ਆਉਂਦੀ ਹੈ, ਸਭ ਤੋਂ ਪਹਿਲਾਂ ਮੁਕੱਦਮਾ ਦਰਜ ਕੀਤਾ ਜਾਂਦਾ, ਪੜਤਾਲ ਬਾਅਦ 'ਚ ਕੀਤੀ ਜਾਂਦੀ ਹੈ। ਜਿਹੜਾ ਪੰਜਾਬ ਦਾ ਮੁੱਖ ਮੰਤਰੀ ਇਹ ਕਹਿੰਦਾ ਕਿ ਮੈਂ ਪੰਜਾਬ ਨਾਲ ਆ, ਮੈਂ ਕਿਸਾਨਾਂ ਨਾਲ ਆ, ਅਸੀਂ ਐਂਬੂਲੈਂਸਾਂ ਖੜੀਆਂ ਕੀਤੀਆਂ ਹੋਈਆਂ ਨੇ ਬਾਰਡਰਾਂ ਦੇ ਉੱਤੇ, ਅਸੀਂ ਹਸਪਤਾਲਾਂ ਵਿੱਚ ਡਾਕਟਰਾਂ ਨੂੰ ਕਿਹਾ ਹੋਇਆ, ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਛੇ ਦਿਨ ਹੋ ਗਏ ਭਰਾਵੋ ਗੂੰਗਾ ਬਣਿਆ ਬੈਠਾ। ਉਲਟਾ ਪਰਿਵਾਰ ਦੇ ਉੱਤੇ ਦਬਾਅ ਬਣਾਇਆ ਜਾ ਰਿਹਾ ਲਗਾਤਾਰ। ਹੁਣੀ ਮੇਰੀ ਉਸ ਨੌਜਵਾਨ ਦੇ ਚਾਚੇ ਨਾਲ ਗੱਲ ਹੋ ਰਹੀ ਸੀ, ਉਹ ਕਹਿੰਦਾ ਮੈਨੂੰ ਅੱਡ ਲਾਲਚ ਦੇ ਰਹੇ ਆ ਵੀ ਤੈਨੂੰ ਦਸ ਵੀਹ ਲੱਖ ਰੁਪਈਆ ਅੱਡ ਦੇ ਦਿੰਦੇ ਆ, ਨਹੀਂ ਤੁਹਾਡੀ ਨੌਕਰੀ ਵੀ ਜਾਣੀ ਆ, ਤੁਹਾਡਾ ਕਰੋੜ ਰੁਪਈਆ ਵੀ ਜਾਣਾ ਹੈ। ਸੋ ਇਸ ਤਰ੍ਹਾਂ ਦੇ ਬੜੇ ਮਾਹੌਲ ਬਣਦੇ ਹੁੰਦੇ ਆ। ਆਪਾਂ ਦੇਖਦੇ ਰਹੇ ਆ ਪਹਿਲਾਂ ਵੀ ਵੀ ਪਰਿਵਾਰਾਂ ਨੂੰ, ਰਿਸ਼ਤੇਦਾਰਾਂ ਨੂੰ ਬਹੁਤ ਤਰੀਕੇ ਨਾਲ ਵਰਗਲਾਇਆ ਜਾਂਦਾ ਹੈ, ਧਮਕਾਇਆ ਜਾਂਦਾ, ਲਾਲਚ ਦਿੱਤੇ ਜਾਂਦੇ ਆ। ਸੋ ਪਰ ਧੰਨਵਾਦ ਉਸ ਪਰਿਵਾਰ ਦਾ ਕਿ ਜਿਹਦਾ ਗੱਭਰੂ ਨੌਜਵਾਨ ਕੋਲ ਸ਼ਹੀਦ ਹੋਇਆ, ਉਹ ਚਟਾਨ ਵਾਂਗ ਅੱਜ ਲੋਕਾਂ ਦੇ ਨਾਲ ਖੜਾ। ਇਹ ਗੱਲ ਸਹੇ ਦੀ ਨਹੀਂ ਹੈ, ਗੱਲ ਪੈਸੇ ਦੀ ਹੈ। ਜੇ ਅੱਜ ਨੌਕਰੀ ਲੈ ਕੇ ਜਾਂ ਕਰੋੜ ਰੁਪਇਆ ਲੈ ਕੇ ਆਪਾਂ ਸੰਸਕਾਰ ਕਰ ਦਿੰਦੇ ਆ ਜਾਂ ਉੱਠ ਖੜਦੇ ਆ, ਤਾਂ ਇਹ ਅੱਗੇ ਮੂੰਹ ਪੈਣਾ, ਉਹ ਫਿਰ ਪੰਜਾਬ ਚ ਆਉਣਗੇ, ਆਪਣੇ ਗੋਲੀਆਂ ਵੀ ਮਾਰਨਗੇ, ਆਪਣੀਆਂ ਅੱਖਾਂ ਵੀ ਕੱਢਣਗੇ, ਆਪਣੇ ਸਿਰ ਵੀ ਪਾੜਨਗੇ, ਆਪਣੀਆਂ ਲੱਤਾਂ ਵੀ ਤੋੜਨਗੇ, ਫਿਰ ਕਹਿ ਦਿਆ ਕਰਨਗੇ ਲਓ ਜੀ ਪੰਜਾਹ ਲੱਖ ਲੈ ਲਓ, ਕਰੋੜ ਰੁਪਇਆ ਲੈ ਲਓ, ਚੁੱਪ ਕਰ ਜਾਓ। ਸੋ ਜੇ ਜ਼ਬਰ ਨੂੰ ਰੋਕਣਾ ਤਾਂ ਭਰਾਵੋ ਹੁਣ ਇਕੱਠੇ ਹੋਣਾ ਪੈਣਾ, ਉੱਠਣਾ ਪੈਣਾ ਤੇ ਲੜਨਾ ਪੈਣਾ। ਕਿੰਨੀ ਦਰਿੰਦਗੀ ਦੇ ਨਾਲ ਆਪਾਂ ਦੇਖ ਰਹੇ ਹਾਂ, ਉਹ ਮੁੰਡਾ ਪ੍ਰਿਤਪਾਲ ਨਵੇਂ ਗਾਂਵ ਵਾਲਾ, ਉਹਨੂੰ ਪੰਜਾਬ ਦੀ ਹੱਦ ਦੇ ਵਿੱਚੋਂ ਆ ਕੇ ਚੱਕ ਕੇ ਲਗਾਏ ਆ। ਆਹ ਜਿਹੜੀ ਆ ਵੀ ਸਾਰੀਆਂ ਹੱਡੀਆਂ ਮੂੰਹ ਦੀਆਂ ਤੋੜ ਦਿੱਤੀਆਂ ਗਈਆਂ, ਜਬਾੜਾ ਤੋੜ ਦਿੱਤਾ ਗਿਆ, ਦੰਦ ਕੱਢ ਦਿੱਤੇ ਗਏ ਆ, ਜੀਭ ਉਹਦੀ ਅੰਦਰੋਂ ਕੱਟੀ ਗਈ ਹੈ, ਬਾਂਹ ਤੋੜਤੀ, ਲੱਤ ਤੋੜਤੀ, ਇੱਕ ਚੱਕ ਕੇ ਲਿਜਾ ਕੇ ਬੋਰੀ 'ਚ ਪਾਏ ਕੁੱਟਿਆ ਜਾਂਦਾ ਹੈ।
ਤਿੰਨ ਸੌ ਸੱਤ ਦਾ ਮੁਕੱਦਮਾ ਉਹ ਵੀ ਬਣਦਾ, ਹਰਿਆਣਾ ਸਰਕਾਰ ਤੇ ਬਣਦਾ, ਗ੍ਰਹਿ ਮੰਤਰੀ ਤੇ ਬਣਦਾ, ਹਰਿਆਣੇ ਤੇ, ਹਰਿਆਣਾ ਡੀਜੀਪੀ ਤੇ ਬਣਦਾ ਜਿਹਨੇ ਹੁਕਮ ਦਿੱਤੇ ਐ, ਉੱਥੋਂ ਦੇ ਡੀਸੀ ਤੇ ਬਣਦਾ, ਐਸਐਸਪੀ ਤੇ ਬਣਦਾ, ਜਿਨ੍ਹਾਂ ਨੇ ਹੁਕਮ ਦਿੱਤਾ, ਜਿਹਨੇ ਗੋਲੀ ਚਲਾਈ ਉਹਦੇ ਬਣਦਾ, ਜਿਨ੍ਹਾਂ ਨੇ ਕੁੱਟਿਆ ਚੱਕ ਕੇ ਲਗਾਏ ਆ ਪੰਜਾਬ ਦੀ ਹੱਦ ਚੋਂ, ਉਹਨਾਂ ਦੇ ਪਰਚਾ ਬਣਦਾ। ਉਲਟਾ ਪਰਚਾ ਉਸੇ ਨੌਜਵਾਨ ਦੇ ਤਿੰਨ ਸੌ ਸੱਤ ਦਿੱਤਾ। ਕਿਸਾਨ ਆਗੂਆਂ ਦੇ ਪਰਚੇ ਇੱਕ ਨਹੀਂ ਦਸ ਦਸ ਪਰਚੇ ਤਿੰਨ ਸੌ ਸੱਤ ਦੇ, ਗੜੀ ਥਾਣਾ ਪੈਂਦਾ ਨਾਲ ਖਨੌਰੀ ਹੱਦ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਉਸੇ ਦਿਨ ਚੌਦਾਂ ਦੇ ਪੰਦਰਾਂ ਨੂੰ ਹੋ ਗਏ ਸੀ। ਮੇਰੇ ਦੇ ਵੀ ਦੋ ਪਰਚੇ ਉਹਦੀ ਦਰਜ ਹੋਏ ਵੇ ਉੱਥੇ। ਆ ਕਾਕਾ ਕੋਰਟ ਦੇ ਪਰਚਾ ਦਰਜ ਹੈ, ਮੈਨੂੰ ਕਹਾੜ ਤੇ ਦਰਜ ਹੈ, ਜਨਰਲ ਸਾਹਿਬ ਤੇ ਦਰਜ ਹੈ। ਜਿੰਨੇ ਆਗੂ ਨੇ ਸਭ ਤੇ ਸੈਂਕੜੇ ਬੰਦਿਆਂ ਤੇ ਹਰਿਆਣਾ ਸਰਕਾਰ ਨੇ ਤਿੰਨ ਸੌ ਸੱਤ ਲਾ ਕੇ ਹੋਰ ਕਈ ਧਾਰਾਵਾਂ ਲਾ ਕੇ ਪਰਚੇ ਦਰਜ ਕਰਤੇ। ਜਦੋਂ ਕਿ ਸਾਡੇ ਬੰਦਿਆਂ ਕੋਲ ਕੀ ਸੀ ਬਈ? ਸੋਟੀਆਂ। ਉਹਨਾਂ ਕੋਲ ਕੀ ਸੀ? ਸਾਲ ਢਾਈ ਕੇ ਸੰਤਾਲੀਆਂ ਐਸ ਐਲ ਆਰ ਬਾਰਾਂ ਬੋਰ ਦੇ ਫਾਇਰ ਮਾਰੇ ਐ, ਬੱਤੀ ਬੋਰ ਦੀਆਂ ਗੋਲੀਆਂ ਮਾਰ ਕੇ ਬੰਦੇ ਮਾਰੇ ਐ। ਦੋ ਮੁੰਡਿਆਂ ਦੀਆਂ ਅੱਖਾਂ ਗਈਆਂ, ਡੇਲੇ ਚਲੇ ਗਏ, ਇੱਕ ਅੱਖ ਚਲੀ ਗਈ ਐ, ਲੱਤ ਤੋੜੀ ਇੱਕ ਦੀ, ਸਿਰ ਪਾੜੇ ਐ। ਤੇ ਪੰਜਾਬ ਸਰਕਾਰ ਨੇ ਇੱਕ ਐਮ ਐਲ ਆਰ ਤੱਕ ਨਹੀਂ ਕੱਟੀ, ਜਿਹੜੀ ਮੈਡੀਕਲ ਲੀਗਲ ਰਿਪੋਰਟ ਹੁੰਦੀ ਆ ਉਹ ਵੀ ਨਹੀਂ ਕੱਟੀ ਗਈ ਕਿਸੇ ਹਸਪਤਾਲ ਦੇ ਵਿੱਚ। ਤੇ ਮੁੱਖ ਮੰਤਰੀ ਕਹਿੰਦਾ ਕਿ ਮੈਂ ਪੰਜਾਬ ਦੇ ਨਾਲ ਆ। ਇਹ ਪੰਜਾਬ ਦੇ ਨਾਲ ਆ। ਹੁਣ ਸੋਚਣਾ ਬਣਦਾ, ਪਰ ਕਸੂਰ ਮੈਂ ਕਹੂੰਗਾ ਸਾਡਾ ਹੀ ਹੈ। ਆਪਾਂ ਤੇਰਾਂ ਮਹੀਨੇ ਦਿੱਲੀ ਦੀਆਂ ਬਰੂਹਾਂ ਤੇ ਬੈਠੇ, ਸੱਤ ਸੌ ਬੰਦੇ ਨੇ ਜਾਨ ਕਮਾਈ ਹੈ। ਕਿਸਾਨੀ ਮੋਰਚੇ ਤੋਂ ਆਉਣ ਤੋਂ ਬਾਅਦ, ਫਤਿਹ ਕਰਨ ਤੋਂ ਬਾਅਦ ਅਸੀਂ ਭਰੀਆਂ ਟਰਾਲੀਆਂ ਤੇ ਚੱਲ ਪਏ ਗੋਦਾਮਾਂ 'ਚ ਅੰਬਾਨੀਆਂ ਅਡਾਨੀਆਂ ਦੇ ਕਣਕ ਵੇਚਣ। ਆ ਹੁਣ ਦੇਖ ਲਿਓ ਵੋਟਾਂ ਆਉਣੀਆਂ ਆ, ਕੋਲ ਲੱਗ ਜਾਣਾ ਜਾਬਤਾ ਹੁਣ ਵੀਹਾਂ ਪੱਚੀਆਂ ਦਿਨਾਂ ਨੂੰ, ਮਹੀਨੇ ਨੂੰ। ਆਹੀ ਸਾਡੇ ਲੋਕ ਭੁੱਲ ਭੁਲਾ ਕੇ ਵੀ ਕਿਹਨੇ ਮਾਰਿਆ, ਕਿਹੜੇ ਬੀਜੇਪੀ ਨੇ ਮਾਰਿਆ, ਸੈਂਟਰ ਨੇ ਮਾਰਿਆ, ਹਰਿਆਣੇ ਨੇ ਮਾਰਿਆ, ਕਿਹੜੀਆਂ ਧਿਰਾਂ ਜ਼ਿੰਮੇਵਾਰ ਹੈ। ਸਾਰੇ ਆਪਾਂ ਚੱਕ ਕੇ ਪੂਛ ਫੇਰਨ ਨਾਲ ਖੜੇ ਹੋਵਾਂਗੇ, ਨਹੀਂ ਹੋਵਾਂਗੇ। ਫਿਰ ਉਹੀ ਗੱਲ ਅਸੀਂ ਫਿਰ ਕਰਨੀ ਸ਼ੁਰੂ ਕਰ ਦੇਣੀ ਹੈ, ਜਿੰਦਾਬਾਦ ਮੁਰਦਾਬਾਦ। ਅਸੀਂ ਬਹੁਤ ਛੇਤੀ ਭੁੱਲਦੇ ਹਾਂ, ਬਹੁਤ ਯਾਦ ਸ਼ਕਤੀ ਕਮਜ਼ੋਰ ਆ ਸਾਡੀ। ਕਿੰਨਾ ਘਾਣ ਹੋਇਆ ਅੱਸੀ ਨੱਬੇ ਦੇ ਦੌਰ ਤੇ ਅਸੀਂ ਉਹ ਵੀ ਭੁੱਲ ਭੁਲਾ ਗਏ। ਹੁਣ ਕਿੰਨਾ ਘਾਣ ਹੋ ਰਿਹਾ ਵੀ ਭੁੱਲ ਭੁਲਾ ਰਹੇ ਆ। ਸੋ ਭਰਾਵੋ, ਜਿੱਥੇ ਆਪਾਂ ਜ਼ਿੰਮੇਵਾਰ ਕਸੂਰਵਾਰ ਨਾਲ ਸਰਕਾਰਾਂ ਨੂੰ ਮੰਨਦੇ ਆ, ਉੱਥੇ ਮੈਂ ਸਮਝਦਾ ਸਾਡੇ ਲੋਕ ਵੀ ਬਰਾਬਰ ਦੇ ਜ਼ਿੰਮੇਵਾਰ ਆ। ਆ ਤੁਸੀਂ ਦੇਖ ਲਿਓ ਕਿ ਤੁਹਾਡੇ ਸਾਹਮਣੇ ਆਉਣੀਆਂ ਨੇ ਗੱਲਾਂ। ਫਿਰ ਉਹੀ ਧੜੇਬਾਜ਼ੀਆਂ ਪਿੰਡਾਂ 'ਚ, ਉਹੀ ਪਾਰਟੀਆਂ ਬਾਜ਼ੀਆਂ, ਉਹੀ ਝੰਡੇ, ਉਹੀ ਡੰਡੇ ਫਿਰ ਚੱਕਣੇ ਆ। ਠੀਕ ਆ, ਫਿਰ ਮਰਵਾਈ ਜਾਓ ਪੁੱਤ, ਬੈਠੇ ਰਹੋ ਸੜਕਾਂ ਤੇ, ਖਾਈ ਜਾਓ ਡਾਂਗਾ, ਪਰਵਾਈ ਜਾਓ ਸਿਰ, ਹਾਲ ਇਹੀ ਰਹਿਣਾ। ਲੜਾਈ ਬਹੁਤ ਵੱਡੀ ਹੈ, ਛੋਟੀ ਲੜਾਈ ਨਹੀਂ ਆ।
ਲੋਕਾਂ ਦਾ ਰੋਹ, ਲੋਕਾਂ ਦਾ ਗੁੱਸਾ ਵੱਧ ਰਿਹਾ ਹੈ ਆਹ ਘਟਨਾਵਾਂ ਨੂੰ ਦੇਖ ਕੇ। ਪਰ ਪੰਜਾਬ ਦੇ ਲੋਕੋ, ਤੁਹਾਡਾ ਫਰਜ਼ ਇਹ ਬਣਦਾ, ਜਦੋਂ ਹੁਣ ਇਹ ਆਉਣਗੇ, ਇਹ ਮਾਸਕਾਂ ਵਾਲੀਆਂ ਗਿਰਝਾਂ ਨੇ ਬਾਈ, ਇਹ ਸਾਰੇ ਹੁਣ ਡਰਾਮੇ ਕਰਦੇ ਫਿਰਦੇ ਆ, ਅਸੀਂ ਕਿਸਾਨਾਂ ਨਾਲ ਆ, ਅਸੀਂ ਕਿਸਾਨਾਂ ਨਾਲ ਆ। ਆਪਾਂ ਸਾਰਿਆਂ ਨੇ ਦੇਖਿਆ ਕਿਸਾਨਾਂ ਨਾਲ ਹੈ ਕਿਹੜਾ। ਇਹ ਤੁਹਾਡੀ ਆਪਣੀ ਲੜਾਈ ਹੈ, ਇਹ ਤੁਹਾਨੂੰ ਆਪ ਹੀ ਲੜਨੀ ਪੈਣੀ ਆ। ਗਲ ਪਿਆ ਢੋਲ ਕਹਿੰਦੇ ਵਜਾਉਣਾ ਪੈਂਦਾ ਹੁੰਦਾ। ਜਦੋਂ ਲੜਾਈ ਗਲ ਪੈਂਦੀ ਹੈ ਫਿਰ ਲੜਨੀ ਪੈਂਦੀ ਹੈ। ਲੜਨਾ ਸਮੇਂ ਦੀ ਲੋੜ ਹੁੰਦਾ ਹੈ, ਲੜਨ ਤੋਂ ਖਿਸਕਣਾ ਸਮਝ ਦੀ ਥੋੜ ਹੁੰਦਾ ਹੈ। ਜਦੋਂ ਫਿਰ ਲੜਾਈ ਗਲ ਪੈਂਦੀ ਹੈ ਫਿਰ ਲੜਨਾ ਪੈਂਦਾ, ਫਿਰ ਭੱਜਣਾ ਨਹੀਂ ਪੈਂਦਾ। ਜੇ ਭੱਜੋਗੇ ਤਾਂ ਵੀ ਮਾਰ ਖਾਵਾਂਗੇ। ਜਿਨ੍ਹਾਂ ਨੂੰ ਐਂ ਲੱਗਦਾ ਵੀ ਘਰਾਂ 'ਚ ਬੈਠੇ ਕੁੰਡੇ ਲਾ ਕੇ ਬਚ ਜਾਂਗੇ, ਦਰਵਾਜ਼ੇ ਭੇੜ ਕੇ ਬਚ ਜਾਂਗੇ, ਤਾਂ ਖਤਮ ਉਹ ਵੀ ਹੋਣਗੇ। ਇਸ ਕਰਕੇ ਬੇਨਤੀ ਆ ਬਾਈ ਸਾਰਿਆਂ ਨੂੰ, ਪਿੰਡੋਂ ਪਿੰਡੋਂ ਹੀ ਬਾਰੀਆਂ ਬੰਨ੍ਹ ਕੇ ਗੁਰੂ ਘਰਾਂ 'ਚ ਅਰਦਾਸ ਕਰਾਇਆ ਕਰਕੇ ਦੋ ਵਜੇ ਗੁਰੂ ਘਰ ਦੇ ਵਿੱਚ ਲਗਾਤਾਰ ਪੰਜਾਬ ਦੇ ਹਰ ਪਿੰਡ ਦੇ ਵਿੱਚ ਇਹ ਹੋਕੇ ਦਿੱਤੇ ਜਾਣ, ਲਾਮਬੰਦੀ ਕੀਤੀ ਜਾਵੇ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਹੈ ਜਿਹੜੀ ਉਹ ਦਿੱਲੀ ਵੱਲ ਚਾਲੇ ਪਾਵੇ।